ਜਗਦੇਵ ਜਸ਼ਨ ਜੇ ਸੁੰਨੇ ਹੋਗੇ ਪਿੰਡ ਨੇੜਿਓਂ ਬਾਡਰ ਦੇ, ਹੋ ਲੱਖਾਂ ਲੋਕ ਹੀ ਬੇਘਰ ਕਰਤੇ ਸਰਕਾਰ ਦੇ ਆਰਡਰ ਨੇ। ਕੌਣ ਖੋਲੂਗਾ ਬੂਹਾ ਗੁਰਦੁਆਰਿਆਂ ਮੰਦਰਾਂ ਦਾ? ਢਿੱਡ ਕਿਸੇ ਨਹੀਂ ਭਰਨਾ ਬੇਜ਼ੁਬਾਨੇ ਡੰਗਰਾਂ ਦਾ। ਹੋ ਢਿੱਡ ਕਿਸੇ ਨਹੀਂ ਭਰਨਾ ਬੇਜ਼ੁਬਾਨੇ ਡੰਗਰਾਂ ਦਾ। ਕਿਤੇ ਨਾ ਇਹਨਾਂ ਕਤਲਾਂ ਦੀ ਸੁਣਵਾਈ ਹੋਣੀ ਆ। ਓ ਰੋਕ ਸਕੋ ਤਾਂ ਰੋਕ ਲੋ, ਹਾਂ ਰੋਕ ਸਕੋ ਤਾਂ ਰੋਕ ਲੋ, ਬਹੁਤ ਤਬਾਹੀ ਹੋਣੀ ਆ। ਮੈਂ ਸੁਣਿਆ ਭਾਰਤ ਪਾਕ ਦੀ ਬਹੁਤ ਲੜਾਈ ਹੋਣੀ ਆ। ਰੋਕ ਸਕੋ ਤਾਂ ਰੋਕ ਲੋ, ਬੜੀ ਤਬਾਹੀ ਹੋਣੀ ਆ। ਵੇ ਲੋਕੋ, ਰੋਕ ਸਕੋ ਤਾਂ ਰੋਕ ਲੋ, ਬੜੀ ਤਬਾਹੀ ਹੋਣੀ ਆ। ਸੋ ਇਹ ਕੁਝ ਮੇਰੇ ਦਿਲ ਦੇ ਜਜ਼ਬਾਤ ਸੀਗੇ, ਜਸ਼ਨ ਦੇ ਦਿਲ ਦੇ ਜਜ਼ਬਾਤ ਸੀਗੇ, ਕਿਉਂਕਿ ਸਾਡੇ ਵਰਗੇ ਲੋਕਾਂ ਨੂੰ, ਜਿਹੜੇ ਅਸੀਂ ਬਾਰਡਰ ਦੇ ਕੋਲ ਆ, ਇਹ ਸਮਝ ਨਹੀਂ ਆ ਰਹੀ ਕਿ ਕਿਸੇ ਰਿਸ਼ਤੇਦਾਰ ਕੋਲ ਵੀ ਜਾਣਾ ਤਾਂ ਕਿੰਨੇ ਦਿਨ ਲਈ ਬੰਦਾ ਜਾ ਸਕਦਾ। ਘਰ ਬਾਰ ਜਿਹੜਾ ਛੱਡ ਕੇ, ਡੰਗਰ ਵੱਛਾ ਛੱਡ ਕੇ ਕਿੱਥੇ ਮਤਲਬ ਰਹਿਣਾ ਬਹੁਤ ਔਖਾ ਜੀ। ਸੋ ਇਹ ਜੋ ਮੇਰੇ ਦਿਲ ਦੀਆਂ ਲਾਈਨਾਂ ਸੀਗੀਆਂ, ਮੈਂ ਗਾ ਕੇ ਤੁਹਾਡੇ ਨਾਲ ਬਿਆਨ ਕੀਤੀਆਂ। ਸੋ ਮੈਂ ਉਮੀਦ ਕਰਦਾ ਕਿ ਇੱਦਾਂ ਦੀ ਕੋਈ ਲੜਾਈ ਵਗੈਰਾ ਜਿਹੜੀ ਉਹ ਨਾ ਹੋਵੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋਣਾ। ਸੋ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ ਸਾਰੇ ਜਣੇ ਕਿ ਸਭ ਕੁਝ ਬਾਰਡਰਾਂ ਤੇ ਜਿਹੜਾ ਉਹ ਠੀਕ ਠਾਕ ਰਹੇ ਤੇ ਇੱਦਾਂ ਦੀ ਨੌਬਤ ਹੀ ਨਾ ਆਵੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।